ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ airport ਤੇ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੇ ਅਥਾਰਟੀ ਵੱਲੋਂ ਉਸ ਦੀ kirpan ਤੇ ਇਤਰਾਜ਼ ਪ੍ਰਗਟ ਕਰਨ ਤੋਂ ਬਾਅਦ ਰੋਸ ਜ਼ਾਹਰ ਕੀਤਾ। ਵੀਡੀਓ ਵਿੱਚ ਨੌਜਵਾਨ ਕਹਿ ਰਿਹਾ ਕਿ ਅਥਾਰਟੀ ਸਾਡੇ ਕਕਾਰਾਂ ਨੂੰ ਲਾਹੁਣ ਤੇ ਤੁਲੀ ਹੋਈ ਹੈ। ਸਾਡੇ ਪੁਰਖਾਂ ਨੇ, ਸਾਡੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹਨਾਂ ਦਾ ਜਨੇਊ ਤੇ ਤਿਲਕ ਬਚਾਉਣ ਲਈ ਕੁਰਬਾਨੀ ਦਿੱਤੀ ਤੇ ਇਹ ਅੱਜ ਇਸ ਕੁਰਬਾਨੀ ਦਾ ਮੁੱਲ ਪਾ ਰਹੇ ਹਨ। ਉਹਨਾਂ ਕਿਹਾ ਕਿ ਇਹ ਸਾਡੇ ਕਕਾਰਾਂ ਤੱਕ ਆ ਪਹੁੰਚੇ ਹਨ। ਮੈਂ ਕੋਈ 3 ਫੁੱਟ ਦੀ kirpan ਨਹੀਂ ਪਾਈ, ਪਰ ਫੇਰ ਵੀ ਅਥਾਰਟੀ ਦਾ ਰਵੱਈਆ ਸਾਡੇ ਲਈ ਵੱਖਰਾ ਹੈ। ਸਾਡੇ ਧੀਆਂ ਭੈਣਾਂ ਦੇਸ਼ ਦੀ ਰਾਖੀ ਕਰ ਰਹੇ ਹਨ ਤੇ ਤੁਹਾਨੂੰ ਸਾਡੇ ਤੋਂ ਖਤਰਾ ਹੈ। ਨੌਜਵਾਨ ਨੇ ਉੱਥੇ ਮੌਜੂਦ ਸਿੱਖਾਂ ਨੂੰ ਇਸ ਮਸਲੇ ਵੱਲ ਧਿਆਨ ਦੇਣ ਤੇ ਇਸ ਖਿਲਾਫ ਆਵਾਜ਼ ਬੁਲੰਦ ਕਰਨ ਲਈ ਕਿਹਾ।
ਨਹੀਂ, ਇਸ ਚੀਜ਼ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ, ਸਾਰਿਆਂ ਨੂੰ ਮੇਰੀ ਬੇਨਤੀ ਆ, ਅੱਜ ਇਹ ਪਹਿਰਾ ਕਰਨਾ ਪਊਗਾ।
ਕਰਨਾ ਪਊ, ਕਰਨਾ ਪਊ।
ਜੇ ਨਹੀਂ ਕਰਾਂਗੇ, ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ। ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾਂ ਤੱਕ, ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ। ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ।
ਠੀਕ ਕਹਿੰਦੀ ਗੱਲ ਹੈ, ਠੀਕ ਗੱਲ ਹੈ।
ਬਾਬਾ ਜੀ, ਸਾਡੇ ਪੁਰਖਿਆਂ ਨੇ ਕੀ ਕੀਤਾ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕੀ ਲੋੜ ਪਈ ਸੀ? ਮਹਾਰਾਜ ਨੇ ਸ਼ਹਿਨਸ਼ਾਹੀਆਂ ਵਰਗੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ, ਹਨਾ? ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਤੇ ਇਹਨਾਂ ਨੇ ਜਨੇਊ ਬਚਾਉਣ ਦਾ ਮੁੱਲ ਆ ਦੇਣ ਦੇ ਵੀ ਆਪਣੇ ਕਿਰਪਾਨਾਂ ਲਾਹੋ ਹੈ।
ਅੱਜ ਹੀ ਸਰਦਾਰ ਜੀ ਸਵੇਰੇ ਸਵੇਰੇ ਸਿੰਘ ਸਾਹਿਬ ਐਲਾਨ ਕਰ ਦੇਣ ਤੇ ਵੇਖੀ ਹਾਲਾਤ ਵਿਗੜ ਜਾਂਦੇ।
ਫਿਰ ਬਾਬਾ ਜੀ, ਉਹਨਾਂ ਦਾ ਐਟੀਟਿਊਡ ਇੰਨਾ ਕੁ ਜ਼ਿਆਦਾ ਹੈ ਨਾ ਵੀ ਤੁਸੀਂ ਜਾਣਾ ਜਾਓ, ਨਹੀਂ ਜਾਣਾ ਤਾਂ ਨਾ ਜਾਓ। ਮੈਂ ਕੋਵਿਡ ਦੇ ਵਿੱਚ, ਕਰੋਨੇ ਦੇ ਦੌਰਾਨ, ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਪਤਾ ਇਹ ਲੱਗਣ ਡਿਆ ਵੀ ਕਮਲਾ ਬੋਲੀ ਜਾਂਦਾ, ਬੋਲੀ ਜਾਣ ਦੋ, ਪਰ ਜਿੱਦਣ ਘਰ ਪਈ ਨਾ, ਪਤਾ ਉਦਣ ਲੱਗਣਾ ਭਾਈ ਸਾਹਿਬ ਤੇ ਪੈਣੀ ਹੈਗੀ ਆ।
ਨਹੀਂ, ਅੱਜ ਕੀ ਆ ਤੁਹਾਨੂੰ ਜਾਣੀ ਤਾਂ ਤੁਹਾਨੂੰ ਜਾਣੀ ਤਾਂ ਅੱਜ
ਮੈਂ ਤੁਹਾਨੂੰ ਦੱਸਦਾ ਬਾਪੂ ਜੀ ਬੇਨਤੀ, ਕੋਵਿਡ ਦੇ ਦੌਰਾਨ ਮੈਂ ਦੋ ਵਾਰੀ ਟਰੈਵਲ ਕੀਤਾ, ਏਅਰ ਫਰਾਂਸ ਤੇ ਐਮੀਰੇਟਸ ਏਅਰਲਾਈਨ, ਦੁਬਈ ਤੇ ਫਰਾਂਸ।
ਐਵੇਂ
ਮੈਨੂੰ ਕੜੇ ਦੀ ਪ੍ਰੋਬਲਮ ਪਈ। ਅਖੀਰ ਦੀ ਬਾਕੀ ਉਹ ਲੋਕ ਉਧਰ ਦੇ, ਨਾ ਸਾਡੇ ਨਾਲ ਉਹਨਾਂ ਦਾ ਕੋਈ ਤਅੱਲਕ ਵਾਸਤਾ, ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ। ਉਹਨਾਂ ਮੇਰੇ ਨਾਲ ਕੰਪਰੋਮਾਈਜ਼ ਕੀਤਾ, ਮੇਰਾ ਕੜਾ ਨਹੀਂ ਵਿਸਾਰਿਆ। ਉਹਨਾਂ ਕੰਪਰੋਮਾਈਜ਼ ਕੀਤਾ, ਉਹਨਾਂ ਕਿਹਾ ਵੀ ਨਹੀਂ, ਕੋਈ ਗੱਲ ਨਹੀਂ, ਜੇ ਇਹ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦਿਓ।
ਕਰ ਲੈਂਦੇ ਉਹ ਕਰ ਲੈਂਦੇ।
ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ, ਨਾ ਧਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ।
ਉਹ ਭਾਜੀ ਗੱਲ ਬੜੀ ਸਪਸ਼ਟ ਆ।
ਇਹ ਚੀਜ਼ ਹੈ ਕਿ ਮੈਂ ਹੁਣ ਸਪੇਨ ਦਾ ਹੁਣ ਟਰੈਵਲ ਕਰਨਾ ਸੀ ਤੇ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ, ਨਹੀਂ ਜਾਣਾ ਤੇ ਤੁਹਾਡੀ ਮੌਜ ਆ। ਪਰ ਕਕਾਰ ਵੇਖੋ ਨਾ, ਮੈਂ ਕੋਈ ਵੱਡੀ ਤੇਗ ਪਾ ਕੇ ਚੱਲਿਆ ਆਵਾਂ 3 ਫੁੱਟੀ, ਫਿਰ ਮੈਂ ਮੰਨਾਂ ਵੀ ਹਾਂ ਯਾਰ, ਇਹ ਟਰੈਵਲ ਇਸ਼ੂ ਆ।
ਨਹੀਂ, ਉਹ ਭਾਜੀ ਹੁਣ ਜਥੇਦਾਰ ਜੀ, ਇੱਕ ਮਿੰਟ ਭਾਜੀ, ਇੱਕ ਮਿੰਟ।
ਮੇਰੀ ਬੇਨਤੀ ਆ, ਪਹਿਲੀ ਗੱਲ ਤੇ ਭਾਈ ਸਾਹਿਬ ਜੀ, ਆਪਾਂ ਸਾਰੇ ਕੋਸ਼ਿਸ਼ ਕਰੀਏ ਯਾਰ ਤਿਆਰ ਬਰ ਤਿਆਰ ਹੋਈਏ। ਇੱਥੇ ਜੋ ਟੁੱਕੜ ਬੋਝ ਆ ਕੇ ਵੀਰ ਦੇ ਜਿਹੜੀ ਮਰਜ਼ੀ ਗੱਲਬਾਤ ਕਰਕੇ ਗਾਂਹ ਜਾਂਦੇ ਆ। ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲੜਨਾ ਪੈਣਾ, ਹਥਿਆਰ ਚੁੱਕਣੇ ਪੈਣੇ, ਨਹੀਂ ਤੇ ਗੱਲ ਨਹੀਂ ਬਣਨੀ।
ਕਰਨਾ ਪਊ, ਕਰਨਾ ਪਊ, ਨਹੀਂ ਬਣਨੀ, ਕਰਨਾ ਪਊ ਇੰਤਜ਼ਾਮ।
ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ, ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ। ਪਰ ਇਹ ਪੈਦਾ ਕੌਣ ਕਰਦਾ? ਇਹੀ ਕਰਦੇ ਆ, ਸਿਸਟਮ ਪੈਦਾ ਕਰਦਾ। ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੇਰਾ ਪਾਗਲ ਹੈ, ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹ ਇਰੀਟੇਟ ਕਰਕੇ ਤੇ ਇੱਥੇ ਸੰਗਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫਿਰ।
ਬਿਲਕੁਲ ਠੀਕ ਹੈ।
ਹਨਾ? ਇਹ ਚੀਜ਼ ਤੇ ਇਹਨਾਂ ਵਾਸਤੇ ਹੈ ਨਾ, ਇਹਨਾਂ ਕਿੰਨਾ ਯਾਰ ਗੰਦ ਪਾਇਆ।
ਵੀਡੀਓ ਲੀਕ ਵਿਚਾਰਾ ਵਾਇਰਲ ਕਰਦਾ ਵੀਡੀਓ।
ਹਨਾ? ਇਹ ਚੀਜ਼ ਆ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਵਿਚਾਰੀਏ, ਸਮਝੀਏ। ਮੇਰੀ ਬੇਨਤੀ ਆ ਵੀ ਆਪਣੇ ਤੇ ਕੱਲ ਨੂੰ ਸਾਰੇ ਪਰਿਵਾਰਾਂ ਤੇ ਇਹ ਕੰਮ ਹੋਊਗਾ।
ਬੋਲ ਆਉਣੇ ਆ ਜੀ, ਆਉਣੇ ਆ।
ਹਾਂ, ਇਹ ਸਮਾਂ ਬਣਨਾ ਵਾ। ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ, ਜੋ ਜਹਾਨ ਦਾ ਭਈਆ ਲਿਆ ਕੇ ਇੱਥੇ ਲਾਇਆ। ਕੀ ਗੱਲ, ਸਿੱਖਾਂ ਦੀ ਕਾਬਲੀਅਤ ਹੈ ਨਹੀਂ ਯਾਰ?
ਜਿਆਦੀ ਆ, ਜਿਆਦੀ ਕਾਬਲ।
ਸਿੱਖਾਂ ਕੋਲ ਕੁਝ ਨਹੀਂ ਹੈਗਾ? ਬਾਰਡਰਾਂ ਤੇ ਲੜਨ ਨੂੰ ਸਾਡੇ ਭੈਣ ਭਰਾ, ਸਾਡੇ ਧੀਆਂ ਪੁੱਤ ਹੈ। ਜੇ ਇੱਥੇ ਸਿਕਿਉਰਿਟੀ, ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ। ਮੈਂ ਘੱਟੋ ਘੱਟ 13 ਸਾਲਾਂ ਦੇ ਵਿੱਚ 20 ਵਾਰ 25 ਵਾਰ ਟਰੈਵਲ ਕਰ ਚੁੱਕਾ ਯਾਰ। ਇੱਥੇ amritsar ਸਾਹਿਬ airport ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ। ਕੀ ਗੱਲ, ਸਰਦਾਰਾਂ ਕੋਲ ਕੁਆਲੀਫਿਕੇਸ਼ਨ ਹੈ ਨਹੀਂ?
ਹੈ ਵੀ ਹੈਗੀ
ਕੀ ਗੱਲ, ਸਰਦਾਰਾਂ ਕੋਲ ਕੋਈ ਅਥਾਰਟੀ ਹੈ ਨਹੀਂ? ਉਹ ਇੱਥੇ ਕੰਮ ਨਹੀਂ ਕਰ ਸਕਦੇ? ਬਾਹਰੋਂ ਲਿਆ ਕੇ ਲਾਉਂਦੇ ਆ, ਬਾਹਰਲੀਆਂ ਸਟੇਟਾਂ ਤੋਂ। ਕਿਉਂ ਲਾਉਂਦੇ ਆ? ਕਿਉਂਕਿ ਸਾਡੇ ਤੇ ਇਹਨਾਂ ਨੂੰ ਯਕੀਨ ਹੈ ਨਹੀਂ ਹੈ।
ਹੁਣ ਸਾਡੇ ਕਿਸਾਨ ਬੈਠੇ ਆ, ਡੱਲੇਵਾਲ ਸਾਹਿਬ ਬੈਠੇ ਆ,
ਤੇ ਸਾਡੇ ਲੀਡਰ, ਸਾਡਾ ਗੰਦਾ ਸਿਸਟਮ, ਫੇਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਚੱਟਦੇ, ਹਨਾ?
ਚੱਲਦੇ ਜਾਂਦੇ।
ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ। ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ, ਵਿਚਾਰੀਏ।
ਬਹੁਤ ਜ਼ਰੂਰੀ ਆ।
ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਤੇ ਤੁਰ ਪਿਆ, ਮੇਰੀ ਫਲਾਈਟ ਕੈਂਸਲ ਹੋਈ ਦਾ, ਮੇਰਾ ਸਾਰੀ ਗੱਲਬਾਤ ਕੀਤੀ ਦਾ, ਕੋਈ ਨਾ ਕੁਝ ਸਾਨੂੰ ਫਲ ਮਿਲ ਜੂ। ਮੈਂ ਕਹਿੰਦਾ ਫਲਾਈਟ ਕੈਂਸਲ ਹੋ ਗਈ, ਲੱਖ ਵਾਰੀ ਹੋ ਜੇ, ਕਿਉਂਕਿ ਨਾ ਸਾਨੂੰ ਪੈਸਾ ਮੁੱਖ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਹਾਂ, ਕਿਸੇ ਵੀ ਚੀਜ਼ ਨੂੰ ਅਹਿਮੀਅਤ ਨਹੀਂ ਦਿੰਦੇ ਜਿੰਨਾ ਸਾਨੂੰ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਆਪਣੇ ਅਕੀਦੇ ਤੇ, ਆਪਣੇ ਸਰੂਪ ਤੇ, ਆਪਣੇ ਕਕਾਰਾਂ ਤੇ ਭਰੋਸਾ, ਹਨਾ?
ਅਸੀਂ ਸਿੱਖੀ ਸਰੂਪ ਰੱਖਦੇ ਆ।
ਤੇ ਇਹ ਚੀਜ਼ ਆ ਵੀ ਆਪਾਂ ਮਹਾਰਾਜ ਇੱਥੇ ਤੇ ਮੈਨੂੰ ਹੁਣ ਵਸਾਰ ਨਹੀਂ ਦਿੱਤਾ ਉਹਨਾਂ ਨੇ ਤੇ ਬਾਹਰ ਕੱਲ ਭੇਜ ਦਿੱਤਾ, ਪਰ ਆਪਾਂ ਜਿਹੜੇ ਕਈ ਪਾ ਕੇ ਨਹੀਂ ਲਾਉਂਦੇ ਬਾਹਰ, ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲ ਤਾਂ ਨਹੀਂ ਨਾ ਹੈਗੀ, ਪਰ ਆਪਾਂ ਕੋਈ ਨਹੀਂ ਤਿਆਰ ਬਰ ਤਿਆਰ ਨਹੀਂ ਆ। ਤੇ ਜੇ ਉਹ 10 ਸਰੀਰ, 50 ਸਰੀਰ, 100 ਸਰੀਰ, ਹੁਣ ਅੱਜ ਇੰਨੇ ਜਿੰਨੇ ਖੜੇ ਆ, ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪਹਿਰਾ ਇਹਨਾਂ ਨਾਲ, ਕਰਦੇ ਗੱਲ, ਹਰੇਕ ਨੂੰ ਯਾਰ ਆਪਣੇ ਘਰ ਦਾ ਡਰ ਪਿਆ ਹੈ। ਤੇ ਡਰ ਉਦੋਂ ਨਿਕਲਣਾ ਜਿੱਦਣ ਉਧਰ ਖੱਡੇ ਬਾਟੇ ਦਾ ਅੰਮ੍ਰਿਤ ਗਿਆ, ਜਿੱਦਣ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਤਸ਼ਾਹ ਦੇ ਅੰਮ੍ਰਿਤ ਦੀ ਬੂੰਦ ਬੂੰਦ ਰਚੀ, ਉਦੋਂ ਡਰ ਨਿਕਲਣਾ।
ਗੱਲ ਤੇ ਵੀਰ ਜੀ ਅਥਾਰਟੀ ਦੀ, ਅਥਾਰਟੀ ਇੱਥੇ ਹੈ ਕਿਹੜੀ ਜਿਹਨਾਂ ਗੱਲ ਕਰੀਏ?
ਇੱਥੇ ਭਾਈ ਸਾਹਿਬ ਮੇਰੀ ਬੇਨਤੀ ਸੁਣੋ, ਉਹੀ ਤੇ ਮੈਂ ਗੱਲ ਕਰਦਾ, ਅਥਾਰਟੀ ਇਹਨਾਂ ਨਾਲ ਗੱਲ ਕੀਤੀ ਕੁਝ ਨਹੀਂ ਹੋਣਾ। ਇਹ ਸਾਨੂੰ ਆਪਣੇ ਡਿਫੈਂਸ ਵਾਸਤੇ ਫਾਈਟ ਕਰਨੀ ਪੈਣੀ ਹੈ, ਚਾਹੇ ਲੀਗਲ ਕਰੋ ਚਾਹੇ ਅਨਲੀਗਲ ਕਰੋ, ਅੱਜ ਕਰੋ ਕੱਲ ਕਰੋ, ਪਰ ਕਰਨੀ ਪੈਣੀ ਹੈ।